ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਨੇ। ਇਸ ਵੀਡੀਓ ਵਿੱਚ ਗੱਲ ਕਰਾਂਗੇ, ਇਹ ਕਿਹੜਾ ਸਿਸਟਮ ਆਉਂਦਾ ਜਾਪ ਰਿਹਾ ਪੱਛਮੀ ਸਿਸਟਮ, ਤੇ ਲਗਾਤਾਰ ਜਿਹੜਾ ਆਪਾਂ ਨਮੀ ਤੋਂ ਹਵਾਵਾਂ ਪਹੁੰਚ ਰਹੀਆਂ ਨੇ, ਤੇ ਜਿਸ ਕਰਕੇ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਬਣਦੇ ਦਿਖਾਈ ਦੇ ਰਹੇ ਨੇ। 4-5 ਤੋਂ ਲੈ ਕੇ 7-8 ਆ ਜਿਹੜਾ ਅਕਤੂਬਰ ਦੇ ਦਰਮਿਆਨ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਬਹੁਤੇ ਖੇਤਰਾਂ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ ਹੋ, ਜਿਹੜੇ ਰੈੱਡ ਵਾਰਨਿੰਗ ਆ ਗਈ ਪੰਜਾਬ ਦੇ ਕਾਫੀ ਖੇਤਰਾਂ ਵਿੱਚ ਆ ਜਿਹੜੇ ਵੱਡੇ ਪੱਧਰ ਤੇ ਮੀਂਹ ਕਾਫੀ ਨੂੰ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਬਹੁਤੇ ਖੇਤਰਾਂ ਵਿੱਚ ਹਲਕੀ ਮੋਟੀ ਜਾਂ ਗੜੇਮਾਰੀ ਦਰਜ ਕੀਤੀ ਜਾ ਸਕਦੀ, ਤੇਜ਼ ਹਵਾਵਾਂ ਚੱਲ ਸਕਦੀ ਜਿਸ ਦੀ ਗਤੀ 30 ਤੋਂ ਲੈ ਕੇ 40, ਕਿਤੇ ਕਿਤੇ 50, 60, 70 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਆ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ ਹੋ, ਸਭ ਤੋਂ ਪਹਿਲਾਂ ਗੱਲ ਕਰੀਏ 2, 3, 4, ਠੀਕ ਹੈ, ਅਕਤੂਬਰ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਹੈ। 4 ਅਕਤੂਬਰ ਨੂੰ ਹੋ ਸਕਦਾ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ। 4 ਤੋਂ ਜਿਹੜਾ ਪੱਛਮੀ ਸਿਸਟਮ ਪਹੁੰਚੇਗਾ ਤੇ ਨਮੀ ਵਾਲੀਆਂ ਹਵਾਵਾਂ ਲਗਾਤਾਰ ਪਹੁੰਚ ਰਹੀਆਂ ਨੇ। ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ ਜਿਹੜਾ ਸਿਸਟਮ ਬਣਿਆ ਹੈ, ਠੀਕ ਹੈ, ਲੋ ਪ੍ਰੈਸ਼ਰ ਏਰੀਆ, ਤਾਂ ਜਿਸ ਦੇ ਕਾਰਨ ਪੰਜਾਬ ਤੱਕ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਪਹੁੰਚ ਰਹੀਆਂ ਨੇ। ਤੇ ਜਿਹੜਾ ਸਿਸਟਮ ਆ ਰਿਹਾ ਪੱਛਮੀ ਸਿਸਟਮ 4 ਤੋਂ ਆ ਜਿਹੜਾ ਪਹਾੜਾਂ ਤੇ ਪਹੁੰਚੇਗਾ 3, 4 ਤੋਂ, ਤੇ ਉਸ ਤੋਂ ਬਾਅਦ 4 ਤੋਂ ਲੈ ਕੇ 5, 6, 7, 8 ਅਕਤੂਬਰ ਦੇ ਦਰਮਿਆਨ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਜਿਹੜਾ ਮੀਂਹ ਦਰਜ ਕੀਤਾ ਜਾਵੇਗਾ। ਪੰਜਾਬ ਦੇ ਭਾਵੇਂ ਪੱਛਮੀ ਸਰਹੱਦੀ ਇਲਾਕੇ ਹੋਣ, ਫਿਰੋਜ਼ਪੁਰ ਹੋਵੇ ਜਾਂ ਆਪਣਾ ਫਾਜ਼ਿਲਕਾ ਹੋਵੇ, ਬਠਿੰਡਾ, ਮਾਨਸਾ, ਨਾਲ ਲੱਗਦੇ ਮੋਗਾ ਦੇ ਖੇਤਰ ਹੋ ਗਏ, ਫਰੀਦਕੋਟ, ਮੁਕਤਸਰ ਤੋਂ ਲੈ ਕੇ ਲੁਧਿਆਣਾ ਦੇ ਖੇਤਰ ਹੋ ਗਏ ਜਾਂ ਆਪਣੇ ਪਟਿਆਲਾ, ਸੰਗਰੂਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ, ਰੂਪਨਗਰ, ਨਵਾਂ ਸ਼ਹਿਰ ਦੇ ਇਲਾਕੇ ਹੋ ਗਏ, ਜਲੰਧਰ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਇਸ ਦੇ ਨਾਲ ਲੱਗਦੇ ਖੇਤਰ ਹੋ ਗਏ, ਬਰਨਾਲਾ ਦੇ ਖੇਤਰ ਹੋ ਗਏ, ਮਲੇਰਕੋਟਲਾ ਜਾਂ ਆਸ-ਪਾਸ ਖੇਤਰਾਂ ਵਿੱਚ ਬਹੁਤੇ ਖੇਤਰਾਂ ਵਿੱਚ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਯਾਨੀ ਕਿ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇ, ਕਿਤੇ ਹਲਕਾ, ਕਿਤੇ ਦਰਮਿਆਨਾ ਤੇ ਬਹੁਤੇ ਖੇਤਰਾਂ ਦਰਮਿਆਨੇ ਤੋਂ ਤੇਜ਼ ਯਾਨੀ ਕਿ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ। ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਤੇ ਬਹੁਤੇ ਖੇਤਰਾਂ ਵਿੱਚ ਹਲਕੀ ਤੇ ਕਿਤੇ ਕਿਤੇ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। 4-5 ਅਕਤੂਬਰ ਤੋਂ ਲੈ ਕੇ 6, 7, 8 ਅਕਤੂਬਰ ਦੇ ਦਰਮਿਆਨ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ, ਭਾਵੇਂ ਸਰਹੱਦੀ ਇਲਾਕੇ ਹੋਣ, ਦੱਖਣੀ ਖੇਤਰ ਹੋਣ ਜਾਂ ਮੱਧ ਕੇਂਦਰ ਹੋਣ, ਪਹਾੜਾਂ ਦੇ ਨਾਲ ਨਾਲ ਲੱਗਦੇ ਖੇਤਰ ਹੋ ਗਏ, ਮਾਝਾ ਦੁਆਬਾ ਦੇ ਦੱਖਣੀ ਪੂਰਬੀ ਖੇਤਰ, ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇ। ਕਿਤੇ ਹੋ ਸਕਦਾ ਕਿ ਹਲਕਾ ਰਹਿ ਸਕਦਾ, ਕੁਝ ਖੇਤਰ ਦਰਮਿਆਨਾ, ਜ਼ਿਆਦਾਤਰ ਖੇਤਰ ਦਰਮਿਆਨਾ ਮੀਂਹ ਰਹਿਣ ਦੇ ਆਸਾਰ ਨੇ ਤੇ ਕੁਝ 2, 4 ਜਾਂ 5, 6 ਜ਼ਿਲ੍ਹਿਆਂ ਦੇ ਕੁਝ ਕੁ ਇਲਾਕਿਆਂ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ, ਰੈੱਡ ਵਾਰਨਿੰਗ ਵੀ ਆ ਗਈ। ਤੁਸੀਂ ਵੇਖ ਸਕਦੇ ਹੋ, ਫਿਰੋਜ਼ਪੁਰ ਹੋ ਗਿਆ ਜਾਂ ਮੋਗਾ ਦੇ ਖੇਤਰ, ਲੁਧਿਆਣਾ ਹੋ ਗਿਆ, ਬਰਨਾਲਾ ਦੇ ਖੇਤਰ, ਪਟਿਆਲਾ, ਸੰਗਰੂਰ ਹੋ ਗਿਆ, ਲੁਧਿਆਣਾ ਦੇ ਖੇਤਰ ਹੋ ਗਿਆ, ਰੂਪਨਗਰ ਹੋ ਗਿਆ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਹੋ ਗਿਆ, ਬਠਿੰਡਾ ਦੇ ਕੁਝ ਇਲਾਕੇ ਹੋ ਗਏ, ਫਰੀਦਕੋਟ, ਮੁਕਤਸਰ ਦੇ ਉੱਤਰੀ ਭਾਗ ਹੋ ਗਏ ਜਾਂ ਫਾਜ਼ਿਲਕਾ ਦੇ ਕੁਝ ਸਰਹੱਦੀ ਇਲਾਕੇ ਹੋ ਗਏ, ਪਠਾਨਕੋਟ, ਗੁਰਦਾਸਪੁਰ ਹੋ ਗਿਆ, ਇਹਨਾਂ ਦੇ ਕਾਫੀ ਖੇਤਰਾਂ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਕਈ ਖੇਤਰਾਂ ਵਿੱਚ ਹਲਕੀ ਮੋਟੀ ਜਿਹੜੀ ਗੜੇਮਾਰੀ ਵੀ ਦਰਜ ਕੀਤੀ ਜਾ ਸਕਦੀ, ਤੇਜ਼ ਹਨੇਰ ਝੱਖੜ ਵੀ ਵੇਖਣ ਨੂੰ ਮਿਲ ਸਕਦਾ, ਜਿਸ ਦੀ ਗਤੀ 30 ਤੋਂ ਲੈ ਕੇ 40, ਕਿਤੇ 40 ਤੋਂ 50 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਉਸ ਵਾਰ 2 ਤੋਂ ਲੈ ਕੇ 3 4 ਅਕਤੂਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ। 4 ਅਕਤੂਬਰ ਨੂੰ ਹੋ ਸਕਦਾ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਬਣ ਸਕਦੇ ਨੇ। 4 ਅਕਤੂਬਰ ਨੂੰ ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਹੈਗੇ ਨੇ। ਮੇਨ ਤੌਰ ਤੇ 5 ਅਕਤੂਬਰ ਤੋਂ ਲੈ ਕੇ 6, 7, 8 ਅਕਤੂਬਰ, ਠੀਕ ਹੈ, 4 ਦਿਨਾਂ ਵਿੱਚ ਕਾਰਵਾਈਆਂ ਜ਼ਿਆਦਾ ਰਹਿ ਸਕਦੇ, ਜਾਣੀ ਕਿ ਇਹਨਾਂ ਵਿੱਚ ਹੀ ਹੋ ਸਕਦਾ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇ। ਕਈ ਖੇਤਰਾਂ ਹਲਕੇ ਦਰਮਿਆਨੇ ਦੇ ਨਾਲ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ। ਇੱਕ ਜਿਹੜਾ ਸਿਸਟਮ ਆ ਰਿਹਾ ਪੱਛਮੀ ਸਿਸਟਮ 3 4 ਅਕਤੂਬਰ ਤੋਂ ਪਹਾੜਾਂ ਵੱਲ ਨੂੰ ਪਹੁੰਚੇਗਾ, ਜਿਸ ਦਾ ਆਪਣਾ ਮੈਦਾਨੀ ਖੇਤਰ ਹੋ ਗਏ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ 5 ਤੋਂ ਲੈ ਕੇ 6, 7, 8 ਅਕਤੂਬਰ ਦੇ ਦਰਮਿਆਨ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਨਗੇ। ਕਈ ਖੇਤਰ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ ਤੇ ਗਰਜ ਚਮਕ ਵੀ ਵੇਖਣ ਨੂੰ ਮਿਲੇ। ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਤੇਜ਼ ਹਵਾਵਾਂ ਜਿਹੜੀ ਚੱਲ ਸਕਦੀਆਂ ਨੇ। ਬਾਕੀ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਸਿਸਟਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ, ਤੁਹਾਡੇ ਤੱਕ ਲਗਾਤਾਰ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।